ਅੱਜ ਆਪਾਂ ਗੱਲ ਕਰਾਂਗੇ ਸਿੱਖਾਂ ਦੇ ਪਹਿਲੇ ਬਾਦਸ਼ਾਹ ਦੀ। ਗੁਰੂ ਸਾਹਿਬਾਨਾਂ ਤੋਂ ਬਾਅਦ ਸਿੱਖ ਕੌਮ 'ਚ ਬਹੁਤ ਵੱਡੇ ਵੱਡੇ ਜਰਨੈਲ ਹੋਏ ਨੇ, ਮਹਾਨ ਯੋਧੇ ਹੋਏ ਨੇ, ਵੱਡੇ ਵੱਡੇ ਵਿਦਵਾਨ ਹੋਏ ਨੇ ਤੇ ਅਨੇਕਾਂ ਹੀ ਮਹਾਨ ਸ਼ਹੀਦ ਹੋਏ ਨੇ, ਪਰ ਸੁਲਤਾਨ ਇੱਕੋ ਹੀ ਹੋਇਆ ਹੈ, ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਿਨੇ ਨਾਦਰ ਸ਼ਾਹ ਤੇ ਅਬਦਾਲੀ ਵਰਗਿਆਂ ਨੂੰ ਭਾਜੜਾਂ ਪਵਾਤੀਆਂ ਸੀ। ਹੁਣ ਇੱਕ ਗੱਲ ਬਹੁਤ ਘੱਟ ਲੋਕ ਜਾਣਦੇ ਨੇ ਵੀ ਜਿਹੜੀ ਹਰਮੰਦਰ ਸਾਹਿਬ ਦੀ ਪਵਿੱਤਰ ਇਮਾਰਤ ਆ, ਇਹ ਉਹ ਨਹੀਂ ਹੈਗੀ ਜਿਹੜੀ ਗੁਰੂ ਅਰਜਨ ਦੇਵ ਜੀ ਨੇ ਬਣਵਾਈ ਸੀ। ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਬਾਹਠ 'ਚ ਹਰਮੰਦਰ ਸਾਹਿਬ ਨੂੰ ਬੰਬਾਂ ਤੇ ਬਰੂਦ ਨਾਲ ਉਡਾਤਾ ਸੀ ਪੂਰਾ। ਤਾਂ ਜੱਸਾ ਸਿੰਘ ਆਹਲੂਵਾਲੀਆ ਨੇ ਹਰਮੰਦਰ ਸਾਹਿਬ ਦੀ ਪਰਕਰਮਾ 'ਚ ਇੱਕ ਚਾਦਰ ਵਿਛਾਈ ਤੇ ਨੌ ਲੱਖ ਰੁਪਇਆ ਢੇਰੀ ਕਰਤਾ ਸੀ ਉੱਥੇ, ਤੇ ਢਹਿ ਢੇਰੀ ਹੋਏ ਹਰਮੰਦਰ ਸਾਹਿਬ ਦੀ ਮੁੜ ਉਸਾਰੀ ਕਰਵਾਈ ਸੀ। ਬਾਈ ਸੌ ਹਿੰਦੂ ਬੀਬੀਆਂ ਨੂੰ ਜਦੋਂ ਕੈਦ ਕਰਕੇ ਲੈ ਕੇ ਜਾ ਰਿਹਾ ਸੀ ਅਬਦਾਲੀ, ਤਾਂ ਉਹਦੀ ਕੈਦ ਚੋਂ ਸਾਰੀਆਂ ਹਿੰਦੂ ਬੀਬੀਆਂ ਨੂੰ ਛੁਡਾਇਆ ਤੇ ਆਪਦੇ ਖਰਚੇ ਤੇ ਉਹਨਾਂ ਨੂੰ ਘਰੇ ਛੱਡ ਕੇ ਆਏ ਸੀ। ਦਿੱਲੀ ਦੇ ਤਖਤ ਪਿੱਛੇ ਸਦੀਆਂ ਤੋਂ ਲੜਾਈਆਂ ਹੋ ਰਹੀਆਂ ਨੇ। ਸਿੱਖਾਂ ਨੇ ਜਦੋਂ ਦਿੱਲੀ ਜਿੱਤੀ ਤਾਂ ਇਹਨਾਂ ਨੂੰ ਕਹਿੰਦੇ ਕਿ ਤੁਸੀਂ ਬੈਠੋ ਤਖਤ ਤੇ, ਤਾਂ ਗੁਰੂ ਦੇ ਇਸ ਮਹਾਨ ਸਿੱਖ ਨੇ ਦਿੱਲੀ ਦੇ ਤਖਤ ਨੂੰ ਲੱਤ ਮਾਰ ਦਿੱਤੀ ਸੀ। ਲਾਹੌਰ ਨੂੰ ਫਤਿਹ ਕਰਨ ਵਾਲਾ, ਸਰਹੰਦ ਨੂੰ ਤਬਾਹ ਕਰਨ ਵਾਲਾ, ਦਿੱਲੀ ਨੂੰ ਫਤਿਹ ਕਰਨ ਵਾਲਾ ਇੱਕ ਯਤੀਮ ਕਿਵੇਂ ਇੱਕ ਬਾਦਸ਼ਾਹ ਬਣਿਆ, ਸਿੱਖਾਂ ਦਾ ਸਿਰਕੱਢ ਜਰਨੈਲ ਬਣਿਆ, ਦਲ ਖਾਲਸਾ ਦਾ ਮੁਖੀ ਬਣਿਆ, ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਿਆ। ਅੱਜ ਆਪਾਂ ਗੱਲ ਕਰਾਂਗੇ ਸੁਲਤਾਨ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ ਬਾਰੇ। ਹੁਣ ਆਪਾਂ ਸ਼ੁਰੂ ਤੋਂ ਆ ਜਾਂਦੇ ਹਾਂ। ਇਹਨਾਂ ਦਾ ਜਨਮ ਹੋਇਆ ਲਾਹੌਰ ਦੇ ਇੱਕ ਪਿੰਡ ਆਲੂ 'ਚ, ਉੱਥੋਂ ਇਹਨਾਂ ਦੇ ਨਾਮ ਨਾਲ ਆਹਲੂਵਾਲੀਆ ਲੱਗਿਆ। ਪਿਤਾ ਦਾ ਨਾਮ ਇਹਨਾਂ ਦਾ ਸੀਗਾ ਸਰਦਾਰ ਬਦਰ ਸਿੰਘ। ਇਹਨਾਂ ਦੇ ਜਨਮ ਤੋਂ ਪਹਿਲਾਂ ਇਹਨਾਂ ਦੇ ਮਾਤਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਂਦੇ ਨੇ ਤੇ ਔਲਾਦ ਲਈ ਅਰਦਾਸ ਕਰਦੇ ਨੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਗੁਰੂ ਗੋਬਿੰਦ ਸਿੰਘ ਜੀ ਦੇ ਆਸ਼ੀਰਵਾਦ ਨਾਲ ਹੋਇਆ ਸੀ। ਸਿਰਫ ਇਹ ਪੰਜ ਸਾਲ ਦੇ ਹੀ ਸੀਗੇ ਕਿ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਇਹਨਾਂ ਦੇ ਮਾਤਾ ਫਿਰ ਇਹਨਾਂ ਨੂੰ ਲੈ ਜਾਂਦੇ ਨੇ ਦਿੱਲੀ ਮਾਤਾ ਸੁੰਦਰੀ ਜੀ ਕੋਲ। ਮਾਤਾ ਸੁੰਦਰੀ ਜੀ ਇਹਨਾਂ ਨੂੰ ਪੜ੍ਹਾਉਂਦੇ ਲਿਖਾਉਂਦੇ ਨੇ ਤੇ ਇਹਨਾਂ ਦੀ ਬਹੁਤ ਚੰਗੇ ਤਰੀਕੇ ਨਾਲ ਪਰਵਰਿਸ਼ ਕਰਦੇ ਨੇ। ਬਹੁਤ ਪੜ੍ਹੇ ਲਿਖੇ ਸੀਗੇ ਇਹ ਤੇ ਆਸਾ ਦੀ ਵਾਰ ਦਾ ਇੰਨਾ ਸੋਹਣਾ ਕੀਰਤਨ ਕਰਦੇ ਸੀਗੇ। ਫਿਰ ਦਸ ਸਾਲ ਉੱਥੇ ਮਾਤਾ ਸੁੰਦਰੀ ਜੀ ਕੋਲ ਰਹਿੰਦੇ ਨੇ। ਜਦੋਂ ਇਹ ਸੋਲਾਂ ਸਤਾਰਾਂ ਸਾਲ ਦੇ ਸੀ ਤਾਂ ਇਹਨਾਂ ਦੇ ਮਾਮਾ ਜੀ ਇਹਨਾਂ ਨੂੰ ਉੱਥੋਂ ਪੰਜਾਬ ਲਿਆਉਂਦੇ ਨੇ। ਪੰਜਾਬ 'ਚ ਇੱਕ ਵਾਰ ਇਹ ਕੀਰਤਨ ਕਰ ਰਹੇ ਹੁੰਦੇ ਨੇ ਤੇ ਨਜ਼ਰੀ ਪੈ ਜਾਂਦੇ ਨੇ ਇਹ ਨਵਾਬ ਕਪੂਰ ਸਿੰਘ ਦੇ। ਨਵਾਬ ਕਪੂਰ ਸਿੰਘ ਉਦੋਂ ਸਿੱਖ ਕੌਮ ਦੇ ਮੁਖੀ ਹੁੰਦੇ ਸੀ। ਇਹ ਟਾਈਮ ਦੱਸਦਾ ਮੈਂ ਤੁਹਾਨੂੰ ਕਿਹੜਾ ਸੀ। ਇਹ ਉਹ ਟਾਈਮ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਤੇ ਅਨੇਕਾਂ ਜ਼ੁਲਮ ਕੀਤੇ ਜਾਂਦੇ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਸਿੱਖਾਂ ਨੂੰ ਜਾਨਾਂ ਬਚਾਉਣ ਲਈ ਸਿੱਖਾਂ ਨੂੰ ਜੰਗਲਾਂ 'ਚ ਜਾਣਾ ਪਿਆ ਸੀ।
ਤਾਂ ਇਹਨਾਂ ਦੇ ਕੀਰਤਨ ਤੋਂ ਮੰਤਰ ਮੁਗਧ ਹੋ ਕੇ ਨਵਾਬ ਕਪੂਰ ਸਿੰਘ ਇਹਨਾਂ ਦੇ ਮਾਤਾ ਸਾਹਮਣੇ ਹੱਥ ਜੋੜ ਲੈਂਦੇ ਨੇ ਕਿ ਆਪਦਾ ਪੁੱਤ ਕੌਮ ਦੀ ਝੋਲੀ ਪਾ ਦਿਓ, ਮੈਨੂੰ ਦੇ ਦਿਓ ਆਪਦਾ ਪੁੱਤ। ਫਿਰ ਉਹ ਲੈ ਜਾਂਦੇ ਨੇ ਇਹਨਾਂ ਨੂੰ ਨਾਲ ਸਿਰਫ ਪੰਦਰਾਂ ਸੋਲਾਂ ਸਾਲ ਦੀ ਉਮਰ 'ਚ ਤੇ ਆਪਦੇ ਜਥੇ 'ਚ ਸ਼ਾਮਲ ਕਰ ਲੈਂਦੇ ਨੇ। ਇਹਨਾਂ ਨੂੰ ਪੁੱਤਾਂ ਵਾਂਗੂ ਪਾਲਦੇ ਨੇ ਉਹ। ਪੜ੍ਹੇ ਲਿਖੇ ਤਾਂ ਪਹਿਲਾਂ ਹੀ ਬਹੁਤ ਸੀਗੇ ਇਹ, ਫਿਰ ਇਹਨਾਂ ਨੂੰ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਸਿਖਾਈ ਜਾਂਦੀ ਆ ਉੱਥੇ। ਉਹਨਾਂ ਟਾਈਮਾਂ 'ਚ ਨਾਦਰ ਸ਼ਾਹ ਹਮਲੇ ਕਰ ਰਿਹਾ ਹੁੰਦਾ ਭਾਰਤ ਤੇ। ਨੱਬੇ ਕਰੋੜ ਰੁਪਇਆ ਦਿੱਲੀ ਦਾ ਨਾਦਰ ਸ਼ਾਹ ਲੁੱਟ ਕੇ ਲੈ ਕੇ ਜਾ ਰਿਹਾ ਹੁੰਦਾ। ਪੰਜਾਬ ਵਿੱਚ ਦੀ ਜਦੋਂ ਲੰਘਦਾ ਤਾਂ ਸਿੰਘਾਂ ਦਾ ਜਥਾ ਉਹਦੇ ਤੇ ਹਮਲਾ ਕਰਦਾ ਤੇ ਉਹਨੂੰ ਲੁੱਟ ਲੈਂਦਾ। ਜੱਸਾ ਸਿੰਘ ਆਹਲੂਵਾਲੀਆ ਉਦੋਂ ਪੂਰੀ ਜਵਾਨੀ 'ਚ ਸੀਗੇ। ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਆਉਂਦਾ ਅਬਦਾਲੀ। ਅਬਦਾਲੀ ਵੀ ਪੂਰਾ ਰੱਜ ਕੇ ਲੁੱਟਦਾ ਭਾਰਤ ਨੂੰ। ਗਿਆਰਾਂ ਹਮਲੇ ਕੀਤੇ ਨੇ ਅਬਦਾਲੀ ਨੇ ਭਾਰਤ ਤੇ। ਮੁਗਲਾਂ ਦੇ ਖਜ਼ਾਨਿਆਂ ਤੋਂ ਲੈ ਕੇ ਲੋਕਾਂ ਦੇ ਘਰਾਂ 'ਚ ਖੜੇ ਪਸ਼ੂ ਤੇ ਉਹਨਾਂ ਦਾ ਅਨਾਜ ਵੀ ਲੁੱਟ ਕੇ ਲੈ ਜਾਂਦਾ ਸੀ ਅਬਦਾਲੀ। ਉਦੋਂ ਇੱਕ ਕਹਾਵਤ ਮਸ਼ਹੂਰ ਹੋ ਗਈ ਸੀ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ, ਵੀ ਜਿੰਨਾ ਹੈਗਾ ਖਾ ਪੀ ਲਓ, ਬਾਕੀ ਤਾਂ ਅਬਦਾਲੀ ਨੇ ਲੁੱਟ ਕੇ ਲੈ ਹੀ ਜਾਣਾ। ਹੁਣ ਇੱਥੇ ਜਿਹੜਾ ਆਪਾਂ ਕਹਿੰਦੇ ਆ ਨਾ, ਹੁਣ ਇੱਥੋਂ ਇੱਥੋਂ ਸਮਝਣਾ ਪੈਣਾ ਦੋ ਚੀਜ਼ਾਂ ਨੇ ਵੀ ਪੰਜਾਬੀ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ ਤੇ ਪੰਜਾਬੀ ਬਹੁਤ ਖਰਚੀਲੇ ਨੇ। ਇਹਦਾ ਸੰਬੰਧ ਪਿੱਛੇ ਉਹਦੇ ਨਾਲ ਜੁੜਦਾ। ਉਦੋਂ ਪੰਜਾਬ ਦੇ ਲੋਕ ਖਰਚਾ ਕਰਨ ਲੱਗ ਗਏ ਆਪਦੇ ਤੇ, ਵੀ ਅਬਦਾਲੀ ਨੇ ਲੁੱਟ ਤਾਂ ਲੈਣਾ ਹੀ ਆ, ਵੀ ਜਿੰਨਾ ਹੈਗਾ ਆਪਦੇ ਤੇ ਖਰਚ ਲਓ। ਉੱਥੋਂ ਆਪਣੇ ਸੁਭਾਅ 'ਚ ਖਰਚੀਲਾਪਣ ਆ ਗਿਆ ਤੇ ਜਿੰਨਾ ਹੁੰਦਾ ਸੀਗਾ ਉਹ ਖਾਈ ਪੀ ਜਾਂਦੇ ਸੀਗੇ, ਖਾਣ ਪੀਣ ਦੇ ਆਪਾਂ ਸ਼ੌਕੀਨ ਹੋ ਗਏ। ਇਹ ਉਦੋਂ ਅਬਦਾਲੀ ਵੇਲੇ ਦਾ ਚੱਲਿਆ ਆ ਰਿਹਾ। ਫਿਰ ਅਬਦਾਲੀ ਜਦੋਂ ਭਾਰਤ ਨੂੰ ਲੁੱਟ ਕੇ ਲੈ ਕੇ ਜਾਂਦਾ ਸੀ ਤਾਂ ਇਹ ਜੱਸਾ ਸਿੰਘ ਆਹਲੂਵਾਲੀਆ ਹੋਣੀ, ਨਵਾਬ ਕਪੂਰ ਸਿੰਘ ਹੋਣੀ, ਸਰਦਾਰ ਚੜ੍ਹਤ ਸਿੰਘ ਹੋਣੀ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ, ਇਹਨਾਂ ਨੇ ਅਬਦਾਲੀ ਨੂੰ ਵੀ ਲੁੱਟਣਾ ਸ਼ੁਰੂ ਕਰਤਾ। ਅਬਦਾਲੀ ਦੀ ਨਜ਼ਰੀ ਚੜ੍ਹ ਗਏ ਇਹ। ਪਰ ਹੁਣ ਤੱਕ ਅਬਦਾਲੀ ਨੇ ਸਿੱਖਾਂ ਨਾਲ ਸਿੱਧਾ ਕਦੇ ਪੰਗਾ ਨਹੀਂ ਲਿਆ, ਸਿੱਖ ਹੀ ਲੁੱਟਦੇ ਰਹੇ ਨੇ ਉਹਨੂੰ। ਅਬਦਾਲੀ ਫਿਰ ਕੀ ਕਰਦਾ, ਸਤਾਰਾਂ ਸੌ ਸਤਵੰਜਾ 'ਚ ਜਹਾਨ ਖਾਨ ਨੂੰ ਭੇਜਦਾ ਅੰਮ੍ਰਿਤਸਰ। ਜਹਾਨ ਖਾਨ ਕੀ ਕਰਦਾ, ਹਰਮੰਦਰ ਸਾਹਿਬ ਦਾ ਸਾਰਾ ਸਰੋਵਰ ਮਿੱਟੀ ਨਾਲ ਭਰ ਦਿੰਦਾ। ਜੱਸਾ ਸਿੰਘ ਆਹਲੂਵਾਲੀਆ ਨੇ ਫਿਰ ਉਦੋਂ ਕੀ ਕੀਤਾ, ਲਾਹੌਰ ਤੋਂ ਦੋ ਸੌ ਅਫਗਾਨੀਆਂ ਨੂੰ ਕੈਦ ਕਰਕੇ ਲਿਆਏ, ਉਹਨਾਂ ਤੋਂ ਸਾਰਾ ਸਰੋਵਰ ਸਾਫ਼ ਕਰਵਾਇਆ ਸੀ। ਫੇਰ ਆਉਂਦੀ ਆ ਪਾਣੀਪਤ ਦੀ ਜੰਗ। ਪਾਣੀਪਤ ਦੀ ਤੀਜੀ ਲੜਾਈ 'ਚ ਅਬਦਾਲੀ ਨੇ ਮਰਾਠਿਆਂ ਨੂੰ ਬਹੁਤ ਬੁਰੇ ਤਰੀਕੇ ਨਾਲ ਹਰਾਇਆ। ਮਰਾਠੇ ਬਹੁਤ ਉਸ ਟਾਈਮ ਤੇ ਤਕੜੇ ਸੀਗੇ। ਪਹਿਲਾਂ ਮੁਗਲ ਤਕੜੇ ਹੁੰਦੇ ਸੀ, ਮੁਗਲ ਇੱਥੇ ਡਾਊਨ ਹੋ ਗਏ, ਮੁਗਲਾਂ ਨੂੰ ਲੁੱਟਿਆ ਇਹਨਾਂ ਨੇ, ਨਾਦਰ ਸ਼ਾਹ ਹੋਣਾਂ ਨੇ, ਅਬਦਾਲੀ ਹੋਣਾਂ ਨੇ, ਤਾਂ ਮਰਾਠੇ ਤਾਕਤਵਰ ਹੋਣ ਲੱਗ ਗਏ। ਤਾਂ ਮਰਾਠਿਆਂ ਨੂੰ ਉਸ ਟਾਈਮ ਤੇ ਇਹ ਸੀ ਕਿ ਅਸੀਂ ਦਿੱਲੀ ਤੇ ਕਬਜ਼ਾ ਕਰ ਲਈਏ, ਅੰਗਰੇਜ਼ਾਂ ਨੂੰ ਇਹ ਸੀ ਵੀ ਅਸੀਂ ਆਈਏ, ਤੇ ਸਿੱਖ ਵੀ ਇਸ ਦੌੜ 'ਚ ਸ਼ਾਮਲ ਸੀਗੇ। ਮਰਾਠਿਆਂ ਦੀ ਤਾਕਤ ਬਹੁਤ ਜ਼ਿਆਦਾ ਸੀ ਉਸ ਟਾਈਮ ਤੇ। ਜਦੋਂ ਅਬਦਾਲੀ ਆਉਂਦਾ ਹੈ ਦਿੱਲੀ ਨੂੰ ਲੁੱਟਣ ਤਾਂ ਮਰਾਠੇ ਉਹਦੇ ਸਾਹਮਣੇ ਆ ਜਾਂਦੇ ਨੇ।
ਤਾਂ ਉਸ ਟਾਈਮ ਤੇ ਮਰਾਠਿਆਂ ਨੂੰ ਬੁਰੇ ਤਰੀਕੇ ਨਾਲ ਅਬਦਾਲੀ ਹਰਾਉਂਦਾ ਹੈ। ਉਦੋਂ ਬਾਅਦ ਦਸ ਸਾਲ ਮਰਾਠੇ ਉੱਠ ਨਹੀਂ ਪਾਏ, ਇੰਨਾ ਨੁਕਸਾਨ ਕਰਦਾ ਮਰਾਠਿਆਂ ਦਾ। ਜਾਂਦਾ ਹੋਇਆ ਉਹਨਾਂ ਦੀਆਂ ਬਾਈ ਸੌ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦਾ ਅਬਦਾਲੀ। ਮਰਾਠੇ ਫਿਰ ਆਉਂਦੇ ਨੇ ਜੱਸਾ ਸਿੰਘ ਆਹਲੂਵਾਲੀਆ ਕੋਲ ਕਿ ਇੱਦਾਂ ਇੱਦਾਂ ਆਹ ਗੱਲ ਹੋ ਗਈ ਕਿ ਅਬਦਾਲੀ ਸਾਡੀਆਂ ਕੁੜੀਆਂ ਨੂੰ ਚੱਕ ਕੇ ਲਿਆਇਆ। ਤੇ ਇੱਥੇ ਸੋਚਣ ਵਾਲੀ ਗੱਲ ਆ, ਹੁਣ ਅਬਦਾਲੀ ਸਿੱਧਾ ਅਬਦਾਲੀ ਨੇ ਹੁਣ ਤੱਕ ਇੱਕ ਵੀ ਸਿੱਧਾ ਹਮਲਾ ਸਿੱਖਾਂ ਤੇ ਨਹੀਂ ਕੀਤਾ ਸੀ। ਦੂਜਿਆਂ ਦੀ ਇੱਜ਼ਤ ਬਚਾਉਣ ਲਈ ਇੱਕ ਐਡੇ ਵੱਡੇ ਹਮਲਾਵਰ ਨਾਲ ਪੰਗਾ ਲੈਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਜਾਂਦੇ ਨੇ ਜੱਸਾ ਸਿੰਘ ਆਹਲੂਵਾਲੀਆ, ਹਮਲਾ ਕਰਦੇ ਨੇ ਅਬਦਾਲੀ ਦੀ ਫੌਜ ਤੇ ਤੇ ਬਾਈ ਸੌ ਬੀਬੀਆਂ ਨੂੰ ਛੁਡਾ ਲਿਆਉਂਦੇ ਨੇ। ਉਹਨਾਂ ਨੂੰ ਆਪਦੇ ਖਰਚੇ ਤੇ ਉਹਨਾਂ ਦੇ ਘਰ ਛੱਡ ਕੇ ਆਉਂਦੇ ਨੇ। ਇੱਥੋਂ ਸਿੱਧੀ ਦੁਸ਼ਮਣੀ ਸਟਾਰਟ ਹੋ ਜਾਂਦੀ ਆ ਅਬਦਾਲੀ ਨਾਲ, ਜਿਹਦਾ ਉਦੋਂ ਬਾਅਦ ਅਬਦਾਲੀ ਕਿਸ ਤਰੀਕੇ ਨਾਲ ਸਿੱਖਾਂ ਦਾ ਨੁਕਸਾਨ ਕਰਦਾ ਹੈ ਉਹ ਸੁਣਨ ਵਾਲੀ ਗੱਲ ਆ। ਉਦੋਂ ਬਾਅਦ ਫਿਰ ਸਿੱਖ ਕਰ ਦਿੰਦੇ ਨੇ ਲਾਹੌਰ ਤੇ ਹਮਲਾ। ਉੱਥੋਂ ਦਾ ਨਵਾਬ ਸੀਗਾ ਉਬੈਦ ਖਾਨ, ਜਿਹੜਾ ਅਬਦਾਲੀ ਨੇ ਲਾਇਆ ਹੋਇਆ ਸੀ। ਲਾਹੌਰ ਜਿੱਤ ਲਿਆ ਸਿੱਖਾਂ ਨੇ। ਅਬਦਾਲੀ ਦਾ ਲਾਇਆ ਹੋਇਆ ਉਬੈਦ ਖਾਨ ਕਿਲੇ 'ਚ ਹੀ ਲੁਕਿਆ ਰਿਹਾ। ਸਿੱਖ ਕੌਮ ਨੇ ਉਦੋਂ ਫਿਰ ਇਹਨਾਂ ਨੂੰ ਉਪਾਧੀ ਦਿੱਤੀ ਸੁਲਤਾਨ ਉਲ ਕੌਮ ਦੀ। ਲਾਹੌਰ ਦਾ ਪਹਿਲਾ ਸਿੱਖ ਬਾਦਸ਼ਾਹ ਬਣਿਆ ਜੱਸਾ ਸਿੰਘ ਆਹਲੂਵਾਲੀਆ। ਆਪਦੇ ਨਾਮ ਦਾ ਫਿਰ ਇਹਨਾਂ ਨੇ ਸਿੱਕਾ ਚਲਾਇਆ, ਨਾਨਕਸ਼ਾਹੀ ਸਿੱਕਾ ਕਹਿੰਦੇ ਸੀ ਉਹਨਾਂ ਨੂੰ, ਜਿਹੜਾ ਬਾਅਦ ਚੋਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੱਕ ਵੀ ਚੱਲਦਾ ਰਿਹਾ। ਲਾਹੌਰ ਜਿੱਤ ਕੇ ਫਿਰ ਉਹਦਾ ਪ੍ਰਬੰਧ ਇਹ ਸੌਂਪ ਦਿੰਦੇ ਨੇ ਸਰਦਾਰ ਚੜ੍ਹਤ ਸਿੰਘ ਨੂੰ। ਹੁਣ ਸਰਦਾਰ ਚੜ੍ਹਤ ਸਿੰਘ ਕੌਣ ਸੀਗੇ? ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ। ਸੋਚੋ ਕਿੰਨਾ ਵੱਡਾ ਸਬਰ ਹੈ, ਕਿੰਨਾ ਵੱਡਾ ਥਬਾਕ ਹੈ ਸਿੱਖਾਂ 'ਚ। ਨਹੀਂ ਅੱਜ ਕੋਈ ਇੱਕ ਛੋਟੀ ਜਿਹੀ ਕੁਰਸੀ, ਕੋਈ ਪੰਚ ਦੀ ਕੁਰਸੀ ਵੀ ਨਹੀਂ ਛੱਡਦਾ ਕਿਸੇ ਨੂੰ। ਲਾਹੌਰ ਜਿੱਤ ਕੇ ਹੀ ਸਰਦਾਰ ਚੜ੍ਹਤ ਸਿੰਘ ਨੂੰ ਦੇਤਾ ਇਹਨਾਂ ਨੇ। ਫਿਰ ਅਬਦਾਲੀ ਖਿੱਝ ਗਿਆ ਇਹ ਗੱਲਾਂ ਤੋਂ। ਅਫਗਾਨਿਸਤਾਨ ਬੈਠਾ ਫਿਰ ਉਹ ਤਿੰਨ ਲੱਖ ਦੀ ਫੌਜ ਲੈ ਕੇ ਆਉਂਦਾ ਹੈ। ਕਾਬਲ ਤੋਂ ਮਲੇਰਕੋਟਲੇ ਸਿਰਫ ਬਹੱਤਰ ਘੰਟਿਆਂ 'ਚ ਪਹੁੰਚ ਜਾਂਦਾ। ਆਪਦੀ ਫੌਜ ਨੂੰ ਰਸਤੇ 'ਚ ਪਾਣੀ ਵੀ ਨਹੀਂ ਪੀਣ ਦਿੰਦਾ ਅਬਦਾਲੀ। ਕਹਿੰਦਾ ਇਹ ਸਿੱਖਾਂ ਦਾ ਮੈਂ ਨਾਮੋ ਨਿਸ਼ਾਨ ਮਿਟਾਊਂਗਾ। ਅਬਦਾਲੀ ਦੀ ਇੰਨੀ ਵੱਡੀ ਫੌਜ ਤੇ ਚਾਲੀ ਪੰਜਾਹ ਹਜ਼ਾਰ ਸਿੱਖ, ਜਿਹਦੇ 'ਚ ਜ਼ਿਆਦਾਤਰ ਬੁੱਢੇ, ਬੀਬੀਆਂ ਤੇ ਜਵਾਕ। ਫਿਰ ਇਹ ਕੀ ਕਰਦੇ ਨੇ ਜੱਸਾ ਸਿੰਘ ਆਹਲੂਵਾਲੀਆ, ਜਿੰਨੇ ਵੀ ਇਹ ਇਹ ਲੜਨ ਵਾਲੇ ਯੋਧੇ ਹੁੰਦੇ ਨੇ, ਇਹ ਸੈਂਟਰ 'ਚ ਸਾਰਿਆਂ ਨੂੰ, ਬੱਚੇ, ਬੀਬੀਆਂ ਤੇ ਬਜ਼ੁਰਗਾਂ ਨੂੰ ਸੈਂਟਰ 'ਚ ਲੈ ਲੈਂਦੇ ਨੇ ਤੇ ਆਪ ਸਾਈਡਾਂ ਤੇ ਆ ਜਾਂਦੇ ਨੇ। ਫਿਰ ਉੱਥੋਂ ਇਹ ਹਮਲੇ ਰੋਕਦੇ ਨੇ ਅਫਗਾਨੀਆਂ ਦੇ। ਇੱਕ ਦਿਨ 'ਚ ਅਬਦਾਲੀ ਨੇ ਉਸ ਦਿਨ ਵੀਹ ਤੋਂ ਪੱਚੀ ਹਜ਼ਾਰ ਸਿੱਖਾਂ ਨੂੰ ਸ਼ਹੀਦ ਕੀਤਾ। ਸਿੱਖ ਇਤਿਹਾਸ 'ਚ ਸਭ ਤੋਂ ਖੂਨੀ ਦਿਨ ਗਿਣਿਆ ਜਾਂਦਾ ਉਹਨੂੰ, ਜਿਹਨੂੰ ਆਪਾਂ ਵੱਡਾ ਘੱਲੂਘਾਰਾ ਦੇ ਨਾਮ ਨਾਲ ਜਾਣਦੇ ਹਾਂ। ਇਸ ਹਮਲੇ ਦੇ ਦੌਰਾਨ ਅਫਗਾਨੀ ਇਹਨਾਂ ਨੂੰ ਘੇਰ ਲੈਂਦੇ ਨੇ। ਸਰੀਰ ਤੇ ਬਾਈ ਫੱਟ, ਸਿਰ ਤੋਂ ਪੈਰਾਂ ਤੱਕ ਖੂਨ ਨਾਲ ਲਿਬੜੇ ਹੋਏ, ਪੂਰੇ ਜ਼ਖਮੀ। ਇਹਨਾਂ ਦੇ ਬਾਡੀਗਾਰਡ ਦੀ ਨਜ਼ਰ ਪੈਂਦੀ ਆ। ਉਹ ਦੂਰੋਂ ਘੋੜਾ ਭਜਾ ਕੇ ਲਿਆਉਂਦਾ ਤੇ ਇਹਨਾਂ ਦੇ ਘੋੜੇ ਨੂੰ ਚਾਬੁਕ ਮਾਰਨ ਲੱਗਦਾ ਵੀ ਇਹਨਾਂ ਦਾ ਘੋੜਾ ਨਿਕਲ ਜੇ ਉੱਥੋਂ। ਤਾਂ ਇਹ ਆਪਦੇ ਬਾਡੀਗਾਰਡ ਨੂੰ ਰੋਕ ਦਿੰਦੇ ਨੇ। ਕਹਿੰਦੇ ਕੌਮ ਨੇ ਮੈਨੂੰ ਬਾਦਸ਼ਾਹ ਬਣਾਇਆ ਏ, ਤੂੰ ਕੀ ਚਾਹੁੰਦਾ ਵੀ ਮੈਂ ਗਿੱਦੜਾਂ ਵਾਂਗੂ ਭੱਜ ਜਾਂ ਇੱਥੋਂ?
ਸੋਚੋ ਤੁਸੀਂ, ਨਹੀਂ ਆਪਦੀ ਜਾਨ ਬਚਾਉਣ ਲਈ ਬੰਦਾ ਭੱਜ ਜਾਂਦਾ ਨਾ। ਅਬਦਾਲੀ ਨੂੰ ਆਖਰਕਾਰ ਉੱਥੋਂ ਆਪਦੀਆਂ ਫੌਜਾਂ ਨੂੰ ਪਿੱਛੇ ਮੋੜਨਾ ਪਿਆ, ਪਰ ਨੁਕਸਾਨ ਬਹੁਤ ਵੱਡਾ ਕਰ ਗਿਆ ਸੀ ਸਿੱਖ ਕੌਮ ਦਾ। ਗਿਣਤੀ ਕਿੰਨੀ ਕੁ ਸੀ ਉਦੋਂ? ਸਮਝ ਲਓ ਅੱਧੀ ਕੌਮ ਖਤਮ ਕਰ ਗਿਆ ਸੀ। ਉਦੋਂ ਸਿੱਖਾਂ ਦੀ ਕੋਈ ਬਹੁਤ ਜ਼ਿਆਦਾ ਗਿਣਤੀ ਨਹੀਂ ਸੀ, ਵੱਧ ਤੋਂ ਵੱਧ ਲੱਖ ਸਵਾ ਲੱਖ ਹੋਣਗੇ। ਇਹ ਹਮਲੇ ਦੇ ਦੌਰਾਨ ਅਬਦਾਲੀ ਦਾ ਜਵਾਈ ਇੱਕ ਕਾਜੀ ਨੂੰ ਆਪਦੇ ਨਾਲ ਲੈ ਕੇ ਆਉਂਦਾ ਕਿ ਅਸੀਂ ਕਿਵੇਂ ਸਿੱਖਾਂ ਦੀ ਜੜ ਖਤਮ ਕਰਦੇ ਹਾਂ, ਤੂੰ ਲਿਖੀ ਉਹਦੇ ਬਾਰੇ। ਉਹਦਾ ਨਾਮ ਸੀਗਾ ਕਾਜੀ ਨੂਰ ਮੁਹੰਮਦ। ਉਹ ਇੱਕ ਕਿਤਾਬ ਲਿਖਦਾ ਹੈ ਜੰਗਨਾਮਾ। ਉਹਦੇ 'ਚ ਸਿੱਖਾਂ ਨੂੰ ਉਹ ਕੁੱਤੇ ਦੱਸਦਾ ਹੈ, ਕਾਲੇ ਮੂੰਹ ਵਾਲੇ ਲਿਖਦਾ ਹੈ। ਪਰ ਉਹ ਕਿਤਾਬ ਦੇ ਅਖੀਰ 'ਚ ਉਹ ਸੱਚ ਲਿਖਣ ਤੋਂ ਰੋਕ ਨਹੀਂ ਪਾਇਆ ਆਪਦੇ ਆਪ ਨੂੰ। ਉਹ ਕਿਤਾਬ ਦੇ ਅਖੀਰ 'ਚ ਉਹ ਕੀ ਲਿਖਦਾ ਹੈ? ਸਗਾ ਰਾ ਮਗੋ ਸਗ ਸਗ ਕੇ ਹਸਤੰਦ ਸ਼ੇਰ, ਬਾਮਦਾਨੇ ਮਰਦਾਂ ਕੇ ਸ਼ੇਰਾਂ ਦਲੇਰ। ਕਹਿੰਦਾ ਮੈਨੂੰ ਕੰਮ ਹੀ ਇਹ ਕੁੱਤਿਆਂ ਦੀ ਬੁਰਾਈ ਕਰਨ ਦਾ ਦਿੱਤਾ ਗਿਆ ਹੈ, ਪਰ ਹੁਣ ਮੈਥੋਂ ਹੋਰ ਝੂਠ ਨਹੀਂ ਬੋਲਿਆ ਜਾਂਦਾ। ਕਹਿੰਦਾ ਇਹਨਾਂ ਨੂੰ ਕੁੱਤੇ ਕਹਿਣਾ ਗਲਤ ਹੈ। ਕਹਿੰਦਾ ਅਸਲ 'ਚ ਇਹ ਸ਼ੇਰ ਨੇ। ਕਹਿੰਦਾ ਜਿਸ ਹਿਸਾਬ ਨਾਲ ਇਹ ਲੜੇ ਨੇ, ਇਹ ਸ਼ੇਰ ਨੇ। ਸੋਚੋ, ਦੁਸ਼ਮਣ ਲੈ ਕੇ ਆਇਆ ਉਹ ਬੰਦੇ ਨੂੰ ਕਿ ਤੂੰ ਇਹਨਾਂ ਦੀ ਬੁਰਾਈ ਲਿਖ। ਪੂਰੀ ਕਿਤਾਬ 'ਚ ਉਹ ਸਿੱਖਾਂ ਨੂੰ ਗਾਲਾਂ ਕੱਢਦਾ ਹੈ, ਪਰ ਅਖੀਰ 'ਚ ਉਹ ਵੀ ਸੱਚ ਬੋਲਣੋਂ ਨਹੀਂ ਰਹਿ ਸਕਿਆ। ਸਿੱਖਾਂ ਦਾ ਇੰਨਾ ਵੱਡਾ ਨੁਕਸਾਨ ਕਰਨ ਤੋਂ ਬਾਅਦ ਵੀ ਅਬਦਾਲੀ ਦਾ ਦਿਲ ਨਹੀਂ ਭਰਿਆ। ਜਦੋਂ ਵਾਪਸ ਜਾ ਰਿਹਾ ਸੀ ਤਾਂ ਜਾਂਦੇ ਹੋਏ ਹਰਮੰਦਰ ਸਾਹਿਬ ਨੂੰ ਬਰੂਦ ਤੇ ਬੰਬਾਂ ਨਾਲ ਉਡਾ ਦਿੰਦਾ ਹੈ, ਜਮਾਂ ਢਹਿ ਢੇਰੀ ਕਰ ਜਾਂਦਾ ਹੈ। ਸੋਚਦਾ ਹੈ ਕਿ ਹੁਣ ਸਿੱਖ ਆਪਦਾ ਸਿਰ ਨਹੀਂ ਚੱਕ ਪਾਉਣਗੇ, ਪਰ ਉਹਦਾ ਵਾਹ ਗੁਰੂ ਗੋਬਿੰਦ ਸਿੰਘ ਜੀ ਦੀ ਬਣਾਈ ਹੋਈ ਸ਼ੇਰ ਕੌਮ ਨਾਲ ਪਿਆ ਸੀ। ਸਿੱਖਾਂ ਨੇ ਦੋ ਸਾਲ ਨਹੀਂ ਟੱਪਣ ਦਿੱਤੇ, ਸਰਹੰਦ ਤੇ ਹਮਲਾ ਕਰਤਾ ਤੇ ਅਹਿਮਦ ਸ਼ਾਹ ਅਬਦਾਲੀ ਦੇ ਪਿੱਠੂ ਨਵਾਬ ਜੈਨ ਖਾਨ ਤੇ ਗਵਰਨਰ ਜ਼ਾਲਮ ਖਾਨ ਨੂੰ ਮਾਰ ਦਿੱਤਾ। ਸਰਹੰਦ ਨੂੰ ਨੇਸਤੋ ਨਾਬੂਦ ਕਰ ਦਿੱਤਾ। ਮੋਰਿੰਡੇ ਪਹੁੰਚਦੇ ਨੇ ਉਹ। ਮੋਰਿੰਡੇ ਕੁਛ ਰੰਗੜ ਇਹਨਾਂ ਨੂੰ ਦੇਖਦੇ ਨੇ ਸਿੱਖਾਂ ਨੂੰ, ਉਹਨਾਂ ਦੇ ਹੱਥ 'ਚ ਰੱਸੀਆਂ ਹੁੰਦੀਆਂ ਨੇ। ਉਹ ਪਤਾ ਕੀ ਕਹਿੰਦੇ ਨੇ ਇਹਨਾਂ ਨੂੰ, ਜੱਸਾ ਸਿੰਘ ਆਹਲੂਵਾਲੀਆ ਵਰਗਿਆਂ ਨੂੰ? ਕਹਿੰਦੇ ਇੱਧਰ ਆਓ। ਕਹਿੰਦੇ ਆ ਸਾਡੇ ਹੱਥਾਂ 'ਚ ਪਤਾ ਕੀ ਆ? ਕਹਿੰਦੇ ਰੱਸੀਆਂ ਨਹੀਂ, ਇਹ ਸਿੱਖਾਂ ਦੇ ਵਾਲ ਨੇ। ਸਿੱਖਾਂ ਦੇ ਵਾਲ ਕਤਲ ਕਰਕੇ ਅਸੀਂ ਰੱਸੀਆਂ ਬਣਾਈਆਂ ਹੋਈਆਂ ਨੇ। ਕਹਿੰਦੇ ਇਹ ਪੁਰਾਣੀਆਂ ਹੋ ਗਈਆਂ, ਇੱਧਰ ਆਓ, ਅਸੀਂ ਤੁਹਾਡੇ ਵਾਲ ਕਤਲ ਕਰਾਂਗੇ, ਫਿਰ ਉਹਨਾਂ ਦੀਆਂ ਰੱਸੀਆਂ ਬਣਾਵਾਂਗੇ। ਇੰਨਾ ਥੋੜ੍ਹੀ ਨਾ ਸੁਣਦੇ ਨੇ ਗੁਰੂ ਦੇ ਸਿੱਖ, ਸਾਰਿਆਂ ਨੂੰ ਖਤਮ ਕਰ ਦਿੰਦੇ ਨੇ ਤੇ ਸਰਹੰਦ ਨੂੰ ਮਿੱਟੀ 'ਚ ਮਿਲਾ ਦਿੰਦੇ ਨੇ। ਇਦੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕੀਤਾ ਸੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਵਾਲੇ ਪਾਪੀ ਵਜ਼ੀਰ ਖਾਨ ਨੂੰ ਸੋਧਾ ਲਾਇਆ ਸੀ। ਉਹਦੇ ਤੇ ਅਸੀਂ ਇੱਕ ਅਲੱਗ ਵੀਡੀਓ ਪਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ।
ਜੱਸਾ ਸਿੰਘ ਆਹਲੂਵਾਲੀਆ ਨੇ ਸਰਹੰਦ ਨੂੰ ਮਿੱਟੀ 'ਚ ਮਿਲਾ ਦਿੱਤਾ। ਉਦੋਂ ਤੱਕ ਉੱਥੇ ਗੁਰੂ ਘਰ ਨਹੀਂ ਸੀਗੇ, ਜਿਹੜੇ ਹੁਣ ਅਸੀਂ ਦੇਖਦੇ ਹਾਂ ਨਾ ਫਤਿਹਗੜ੍ਹ ਸਾਹਿਬ 'ਚ ਸਾਰੇ ਗੁਰੂ ਘਰ, ਮੋਰਿੰਡੇ ਸਾਰੇ ਗੁਰੂ ਘਰ ਬਣੇ ਹੋਏ ਨੇ, ਸਾਹਿਬਜ਼ਾਦਿਆਂ ਦੀ ਯਾਦ 'ਚ ਜਿਹੜੇ ਬਣੇ ਹੋਏ ਨੇ, ਉਦੋਂ ਤੱਕ ਨਹੀਂ ਸੀਗੇ। ਇਹ ਜੱਸਾ ਸਿੰਘ ਆਹਲੂਵਾਲੀਆ ਨੇ ਬਣਾਏ ਨੇ ਉੱਥੇ ਸਾਰੇ ਗੁਰੂ ਘਰ। ਇੱਕ ਸਿੱਖ ਫਿਰ ਜੱਸਾ ਸਿੰਘ ਆਹਲੂਵਾਲੀਆ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵਚਨ ਕੀਤੇ ਸੀ ਕਿ ਸਰਹੰਦ ਦੇ ਕਿਲਿਆਂ ਤੇ ਹਲ ਵਾਹਿਆ ਜਾਊਗਾ। ਜੱਸਾ ਸਿੰਘ ਆਹਲੂਵਾਲੀਆ ਆਪਦੇ ਗੁਰੂ ਦੇ ਬਚਨਾਂ ਨੂੰ ਫਿਰ ਪੂਰਾ ਕਰਦੇ ਨੇ। ਕਿਲ੍ਹਾ ਢਾਹ ਦਿੱਤਾ ਜਾਂਦਾ ਪੂਰਾ ਤੇ ਉੱਥੇ ਹਲ ਵਾਹੁੰਦੇ ਨੇ ਫਿਰ, ਜਿੱਥੇ ਸਾਡੇ ਗੁਰੂ ਦੇ ਲਾਲਾਂ ਨੂੰ ਸ਼ਹੀਦ ਕੀਤਾ ਗਿਆ ਸੀ। ਸਿੱਖਾਂ ਨੇ ਉਹ ਕਿਲ੍ਹੇ ਦੀਆਂ ਇੱਟਾਂ ਚੱਕ ਚੱਕ ਕੇ ਦਰਿਆਵਾਂ 'ਚ ਸਿੱਟਤੀਆਂ। ਸਰਹੰਦ ਜਿੱਤ ਕੇ ਉੱਥੇ ਨੌ ਲੱਖ ਰੁਪਇਆ ਇਕੱਠਾ ਹੋਇਆ। ਜੱਸਾ ਸਿੰਘ ਆਹਲੂਵਾਲੀਆ ਨੇ ਇੱਕ ਵੀ ਰੁਪਇਆ ਆਪਦੇ ਕੋਲ ਨਹੀਂ ਰੱਖਿਆ। ਸਿੱਧਾ ਜਾਂਦੇ ਨੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਦੀ ਪਰਕਰਮਾ 'ਚ ਇੱਕ ਚਾਦਰ ਵਿਛਾਉਂਦੇ ਨੇ ਤੇ ਨੌ ਲੱਖ ਰੁਪਇਆ ਉੱਥੇ ਢੇਰੀ ਕਰ ਦਿੰਦੇ ਨੇ। ਕਹਿੰਦੇ ਨੇ ਕਿ ਸਾਡੇ ਗੁਰੂ ਦੇ ਦਰ ਦੀ ਉਸਾਰੀ ਕਰਵਾਵਾਂਗੇ ਦੁਬਾਰਾ। ਉਹ ਸਾਰਾ ਪੈਸਾ ਦੇ ਦਿੱਤਾ ਜਾਂਦਾ ਮਿਸਤਰੀ ਦੇਸਰਾਜ ਨੂੰ, ਜਿਹੜਾ ਸੁਰ ਸਿੰਘ ਪਿੰਡ ਦਾ ਸੀਗਾ। ਮਿਸਤਰੀ ਦੇਸਰਾਜ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ ਹਰਿਮੰਦਰ ਸਾਹਿਬ ਦੀ ਦੁਬਾਰਾ ਉਸਾਰੀ ਕਰਨ ਦੀ। ਸਿਰਫ ਨੌ ਲੱਖ ਨਹੀਂ, ਪੰਜ ਲੱਖ ਬਾਕੀ ਸਿੰਘਾਂ ਨੇ ਵੀ ਦਿੱਤਾ। ਟੋਟਲ ਚੌਦਾਂ ਲੱਖ ਰੁਪਇਆ ਦਿੱਤਾ ਜਾਂਦਾ ਮਿਸਤਰੀ ਦੇਸਰਾਜ ਨੂੰ। ਜੱਸਾ ਸਿੰਘ ਆਹਲੂਵਾਲੀਆ ਇੱਕ ਮੋਹਰ ਦੇ ਦਿੰਦੇ ਨੇ ਮਿਸਤਰੀ ਦੇਸਰਾਜ ਨੂੰ ਕਿ ਤੂੰ ਕਾਗਜ਼ ਤੇ ਲਾਈਂ ਤੇ ਗਿਆਰਾਂ ਮਿਸਲਾਂ ਦੇ ਖਜ਼ਾਨਿਆਂ ਚੋਂ ਕਿੰਨਾ ਮਰਜ਼ੀ ਪੈਸਾ ਕਢਵਾ ਸਕਦਾ ਤੂੰ। ਉੱਤੋਂ ਉਹ ਦੇਖੋ ਕਿੰਨਾ ਰੱਜੀ ਨੀਤ ਦਾ ਤੇ ਗੁਰੂ ਦਾ ਬੰਦਾ ਹੈ। ਆਪਦੇ ਘਰੇ ਜਾਂਦਾ ਹੈ, ਉਹਨਾਂ ਟਾਈਮਾਂ 'ਚ ਚੌਦਾਂ ਲੱਖ ਰੁਪਇਆ ਅਠਾਰਵੀਂ ਸਦੀ 'ਚ ਅੱਜ ਦਾ ਅਰਬਾਂ ਰੁਪਇਆ ਬਣਦਾ ਹੈ। ਆਪਦੇ ਘਰੇ ਜਾਂਦੇ ਨੇ, ਆਪਦੀ ਘਰ ਵਾਲੀ ਨੂੰ ਤੇ ਆਪਦੀ ਕੁੜੀ ਨੂੰ ਬਿਠਾਉਂਦੇ ਨੇ ਸਾਹਮਣੇ। ਕਹਿੰਦੇ ਅੱਜ ਤੋਂ ਬਾਅਦ ਮੈਂ ਗੁਰੂ ਘਰ ਦੀ ਸੇਵਾ 'ਚ ਬਿਜ਼ੀ ਹੋ ਜਾਣਾ ਤੇ ਆਪਣੇ ਘਰ ਦਾ ਜਿਹੜਾ ਆਟਾ ਤੇ ਦਾਲ ਪਾਣੀ ਆਉਣਾ ਹੈ ਨਾ, ਉਹ ਗੁਰੂ ਘਰ ਦੇ ਪੈਸਿਆਂ 'ਚੋਂ ਨਹੀਂ ਆਉਣਾ ਚਾਹੀਦਾ। ਤੁਸੀਂ ਦਿਹਾੜੀ ਤੇ ਜਾਓ, ਦਿਹਾੜੀ ਕਰਕੇ ਜਿਹੜੇ ਤੁਸੀਂ ਪੈਸੇ ਕਮਾਓਗੀਆਂ ਨਾ, ਉਹਦੇ ਨਾਲ ਆਪਣੇ ਘਰ 'ਚ ਰੋਟੀ ਬਣਨੀ ਚਾਹੀਦੀ ਆ। ਕਿਹੋ ਕਿਹੋ ਜਿਹੇ ਲੋਕ ਪਏ ਨੇ। ਤੇ ਅੱਜ ਕੱਲ੍ਹ ਕੁਝ ਇਹੋ ਜਿਹੇ ਲੋਕ ਵੀ ਹੈਗੇ ਨੇ ਜਿਹੜੇ ਗੋਲਕਾਂ ਪਿੱਛੇ ਇੱਕ ਦੂਜੇ ਦੀਆਂ ਪੱਗਾਂ ਲਾਹ ਦਿੰਦੇ ਨੇ, ਜਿਹੜੇ ਗੋਲਕਾਂ ਦੇ ਪੈਸੇ ਖਾ ਖਾ ਕੇ ਕਰੋੜਾਂਪਤੀ ਬਣ ਗਏ। ਤੇ ਇੱਕ ਪਾਸੇ ਭਾਈ ਦੇਸਰਾਜ ਵਰਗੇ ਲੋਕ ਵੀ ਹੈਗੇ ਨੇ ਜਿਨ੍ਹਾਂ ਕੋਲ ਉਹਨਾਂ ਟਾਈਮਾਂ 'ਚ ਚੌਦਾਂ ਲੱਖ ਰੁਪਇਆ ਪਿਆ ਸੀ ਤੇ ਆਪਦੀ ਘਰ ਵਾਲੀ ਨੂੰ ਤੇ ਆਪਦੀ ਕੁੜੀ ਨੂੰ ਕਹਿੰਦੇ ਨੇ ਕਿ ਦਿਹਾੜੀ ਕਰਨ ਜਾਓ। ਉਦੋਂ ਫਿਰ ਹਰਿਮੰਦਰ ਸਾਹਿਬ ਦੀ ਮੁੜ ਉਸਾਰੀ ਦੀ ਸੇਵਾ ਕਰਵਾਈ ਇਹਨਾਂ ਨੇ। ਦੁੱਖ ਭੰਜਨੀ ਬੇਰੀ ਕੋਲ ਇੱਕ ਥੜਾ ਸਾਹਿਬ ਹੈ, ਅੱਠ ਸੜ ਤੀਰਥ, ਉਹ ਆਪਦੀ ਹੱਥੀਂ ਬਣਾਇਆ ਸੀ ਇਹਨਾਂ ਨੇ। ਤੁਸੀਂ ਕਦੇ ਜਾਓਗੇ ਨਾ ਤਾਂ ਜ਼ਰੂਰ ਦਰਸ਼ਨ ਕਰਿਓ। ਹੁਣ ਇਹ ਹਰਿਮੰਦਰ ਸਾਹਿਬ ਢਹਿਣ ਦੇ ਪਿੱਛੇ ਵੀ ਗੁਰੂ ਸਾਹਿਬ ਦੇ ਵਚਨ ਨੇ। ਜਦੋਂ ਗੁਰੂ ਅਰਜਨ ਦੇਵ ਜੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾ ਰਹੇ ਸੀ ਤਾਂ ਉੱਥੇ ਕੁਝ ਮਿਸਤਰੀ ਆਉਂਦੇ ਨੇ, ਉਹ ਆ ਕੇ ਗੁਰੂ ਅਰਜਨ ਦੇਵ ਜੀ ਕੋਲ ਸ਼ਿਕਾਇਤ ਕਰਦੇ ਨੇ। ਕਹਿੰਦੇ ਜੀ ਕਿ ਜਿਹੜੇ ਤੁਹਾਡੇ ਮਸੰਦ ਨੇ ਨਾ, ਇਹ ਕੱਚੀ ਮਿੱਟੀ ਦਾ ਤਿਆਰ ਕਰਵਾ ਰਹੇ ਨੇ ਹਰਿਮੰਦਰ ਸਾਹਿਬ, ਕਿ ਇਹ ਸਾਨੂੰ ਵਧੀਆ ਮਟੀਰੀਅਲ ਜਾਂ ਵਧੀਆ ਮਿੱਟੀ ਨਹੀਂ ਦੇ ਰਹੇ।
ਤਾਂ ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਬਹੁਤ ਸ਼ਾਂਤੀ ਦੇ ਪੁੰਜ ਸੀਗੇ। ਉਹ ਕਹਿੰਦੇ ਕੋਈ ਗੱਲ ਨਹੀਂ ਭਾਈ, ਇਹਨੇ ਹੁਣ ਕੱਚਾ ਹੀ ਬਣਨਾ ਹੈ। ਕਹਿੰਦੇ ਕਹਿੰਦੇ ਇੱਕ ਵਾਰ ਢਹਿ ਕੇ ਫਿਰ ਦੁਬਾਰਾ ਪੱਕਾ ਬਣੂਗਾ ਇਹ। ਇਹ ਗੁਰੂ ਅਰਜਨ ਦੇਵ ਜੀ ਦੇ ਬਚਨ ਸੀਗੇ। ਜੱਸਾ ਸਿੰਘ ਆਹਲੂਵਾਲੀਆ ਨੇ ਜਦੋਂ ਮੁੜ ਉਸਾਰੀ ਕਰਵਾਈ ਹਰਿਮੰਦਰ ਸਾਹਿਬ ਦੀ, ਜਿਹੜਾ ਹੁਣ ਹੈ ਹੁਣ ਹੈ ਇਮਾਰਤ ਬਹੁਤ ਜ਼ਿਆਦਾ ਮਜ਼ਬੂਤ ਹੈ, ਉਹ ਬਹੁਤ ਮਜ਼ਬੂਤੀ ਨਾਲ ਉਹਨਾਂ ਨੇ ਤਿਆਰ ਕਰਵਾਇਆ। ਜਿਹੜਾ ਪਹਿਲਾਂ ਗੁਰੂ ਅਰਜਨ ਦੇਵ ਜੀ ਨੇ ਬਣਵਾਇਆ ਸੀ ਉਹ ਥੋੜ੍ਹਾ ਕੱਚਾ ਸੀਗਾ। ਇਹ ਤੋਂ ਬਾਅਦ ਫਿਰ ਟਾਈਮ ਅੱਗੇ ਵੱਧਦਾ ਹੈ, ਸਿੱਖ ਹੋਰ ਮਜ਼ਬੂਤ ਹੁੰਦੇ ਨੇ, ਸਿੱਖ ਦਿੱਲੀ ਤੇ ਹਮਲਾ ਕਰ ਦਿੰਦੇ ਨੇ, ਦਿੱਲੀ ਦੇ ਲਾਲ ਕਿਲੇ ਤੇ ਸਿੱਖ ਨਿਸ਼ਾਨ ਸਾਹਿਬ ਝੁਲਾ ਦਿੰਦੇ ਨੇ। ਦਿੱਲੀ ਦਾ ਬਾਦਸ਼ਾਹ ਸ਼ਾਹ ਆਲਮ ਭੱਜ ਜਾਂਦਾ ਹੈ ਡਰਦਾ। ਉਦੋਂ ਪਹਿਲਾਂ ਉਹਨੇ ਰੋਕਣ ਦੀ ਵੀ ਬੜੀ ਕੋਸ਼ਿਸ਼ ਕੀਤੀ। ਦਿੱਲੀ ਨੂੰ ਚਾਰੋਂ ਪਾਸਿਓਂ ਦਰਵਾਜ਼ੇ ਲੱਗਦੇ ਹੁੰਦੇ ਸੀ, ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਨੇ। ਸਿੱਖ ਉਹ ਮਜ਼ਬੂਤ ਕੰਧਾਂ 'ਚ ਫਿਰ ਇੱਕ ਮੋਰੀ ਕਰ ਦਿੰਦੇ ਨੇ, ਉਹਨੂੰ ਹੁਣ ਵੀ ਮੋਰੀ ਚੌਂਕ ਕਹਿੰਦੇ ਨੇ। ਉਹ ਦਰਵਾਜ਼ੇ ਨੂੰ ਮੋਰੀ ਚੌਂਕ ਕਹਿੰਦੇ ਨੇ। ਹੁਣ ਜਾਓਗੇ ਕਦੇ ਨਾ ਦਿੱਲੀ ਤਾਂ ਦੇਖਿਓ। ਬਾਬਾ ਬਘੇਲ ਸਿੰਘ ਆਪਦੀ ਤੀਹ ਹਜ਼ਾਰ ਦੀ ਫੌਜ ਨੂੰ ਇੱਕ ਥਾਂ ਤੇ ਰੋਕਦੇ ਨੇ, ਉਹਨੂੰ ਅੱਜ ਤੀਸ ਹਜ਼ਾਰੀ ਕੋਟ ਕਹਿੰਦੇ ਨੇ। ਸਿੱਖਾਂ ਦੇ ਨਿਸ਼ਾਨ ਹੁਣ ਵੀ ਦਿੱਲੀ 'ਚ ਪਏ ਨੇ। ਸਿੱਖ ਦਿੱਲੀ ਨੂੰ ਫਤਿਹ ਕਰ ਲੈਂਦੇ ਨੇ। ਤਾਂ ਸਵਾਲ ਆਉਂਦਾ ਹੈ ਕਿ ਹੁਣ ਦਿੱਲੀ ਦਾ ਬਾਦਸ਼ਾਹ ਕੌਣ ਹੋਊਗਾ? ਸਾਰੇ ਕਹਿੰਦੇ ਨੇ ਕਿ ਜੱਸਾ ਸਿੰਘ ਆਹਲੂਵਾਲੀਆ ਨੂੰ ਬਾਦਸ਼ਾਹ ਬਣਾਇਆ ਜਾਵੇ। ਜੱਸਾ ਸਿੰਘ ਰਾਮਗੜ੍ਹੀਆ ਸੀਗੇ ਇੱਕ, ਉਹਨਾਂ ਨੂੰ ਇਸ ਚੀਜ਼ ਤੇ ਇਤਰਾਜ਼ ਸੀਗਾ, ਤਾਂ ਉੱਥੇ ਲੜੇ ਨਹੀਂ ਹੈਗੇ ਆਪਸ 'ਚ। ਜੱਸਾ ਸਿੰਘ ਆਹਲੂਵਾਲੀਆ ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਹਰ ਸਿੱਖ ਨੂੰ ਬਾਦਸ਼ਾਹ ਬਣਾਇਆ ਹੈ, ਕਿ ਸਾਨੂੰ ਨਹੀਂ ਚਾਹੀਦਾ ਤਖਤ। ਸੋਚੋ, ਦਿੱਲੀ ਦਾ ਤਖਤ ਛੱਡਿਆ ਏ ਸਿੱਖ। ਸੋਚੋ, ਦਿੱਲੀ ਦਾ ਤਖਤ ਜਿਹਦੇ ਪਿੱਛੇ ਸਦੀਆਂ ਤੋਂ ਜੰਗਾਂ ਹੁੰਦੀਆਂ ਆ ਰਹੀਆਂ ਨੇ, ਲੜਾਈਆਂ ਹੁੰਦੀਆਂ ਆ ਰਹੀਆਂ ਨੇ, ਸਿੱਖਾਂ ਨੇ ਉਹ ਤਖਤ ਨੂੰ ਹੀ ਠੋਕਰ ਮਾਰ ਦਿੱਤੀ। ਤਾਂ ਇਹ ਸੀਗੀ ਇੱਕ ਮਹਾਨ ਸਿੱਖ ਯੋਧੇ ਦੀ ਜੀਵਨ ਕਥਾ। ਤੁਸੀਂ ਸਾਨੂੰ ਇਹ ਵੀ ਦੱਸ ਸਕਦੇ ਹੋ ਕਿ ਅਗਲੀ ਵੀਡੀਓ ਅਸੀਂ ਕਿਸ ਟੌਪਿਕ ਤੇ ਬਣਾਈਏ, ਤੇ ਤੁਸੀਂ ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ, ਸਾਨੂੰ ਇਹ ਜ਼ਰੂਰ ਦੱਸ ਦਿਆ ਕਰੋ। ਸਾਡੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਸਾਨੂੰ ਸਪੋਰਟ ਕਰਨ ਲਈ ਸਾਡੇ ਪੇਜ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।